ਮੇਰਾ ਪਿੰਡ ਮਕੰਦਪੁਰ ਤੇ ਮੇਰਾ ਨਾਮ ਆ ਜਸ਼ਨਦੀਪ ਸਿੰਘ ਜੀ ਚੱਲ ਬਾਤ ਗੱਲਬਾਤ ਪਾਜੀ ਇੰਜ ਹੋਈ ਕਿ ਅਸੀਂ ਪਰਸੋਂ ਸਵੇਰੇ ਉੱਠੇ ਆ ਸਾਡੇ ਪਸ਼ੂ ਬਾੜ ਬੱਜੇ ਦੇ ਓਪਨ ਚ ਤੇ ਕੋਈ ਪਾਣੀ ਪਾਉਣ ਲੱਗਾ ਕੀ ਹੋ ਗਿਆ ਐਕਸਪਾਇਰ ਹੋ ਗਏ ਪਸ਼ੂ ਸਾੜੀ 6-7 ਪੈਛੇ ਪੈਛੂ ਗਏ ਮੇਰੇ ਤੇ ਮੱਜਾਂਗੇ ਕੋਈ ਇੱਕੀ ਮਜ਼ਾੜੀ ਚੰਗੀਆਂ ਮੱਜਾਂਗੇ ਪਾਲਦੀਆਂ ਘਰ ਦੀਆਂ ਛੋਟੀਆਂ ਤੇ ਪਤਾ ਨਹੀਂ ਲੱਗਾ ਕੋਈ ਕੋਈ ਪਤਾ ਨਹੀਂ ਕੀ ਲੱਗ ਗਈ ਹੋ ਗਿਆ ਜਾਂ ਰੱਬ ਦੀ ਮਾਰ ਪਿਆ ਪਿਆ ਗਈ ਹੈ ਜਾਂ ਕੀ ਹੋ ਗਿਆ ਇਹ ਪਰਸੋਂ ਸਵੇਰ ਦੀ ਹੈ ਪਰਸੋਂ ਸਵੇਰੇ ਉੱਠੇ ਕੋਈ 4:30 ਵਜੇ ਇੱਕ ਘੜ ਦੇ ਉੱਠੇ ਮਾਰਾ ਉੱਠੀ ਤੇ ਵੇਖਿਆ ਤੇ ਪਸ਼ੂ ਹੈ ਨਹੀਂ ਆਂਦੇ ਪਸ਼ੂ ਹੈ ਨਹੀਂ ਪੱਠੇ ਪਉਣ ਲੱਗੇ ਸਿਰੇ ਸਿਰੇ ਕਿ ਪਸ਼ੂ ਕੋਨੇ ਸੂਨ ਵਾਲੇ ਪਸ਼ੂ ਦਵਾ-ਦਵਾ ਮਹੀਨਾ ਲੱਗਾ ਨਵਾਂ-ਨਵਾਂ ਦੋ ਮੱਜਾਂ ਛੋਟੀਆਂ ਹੀ ਚੰਗੀਆਂ ਮੱਜਾਂ ਸੀਗਾ ਇਨੇ ਦਿਨ ਰੋ ਗਿਆ। ਇਹ ਇਨੇ ਦਿਨ ਰੋ ਗਿਆ ਰੱਖਿਆ ਹੈ ਮੱਝਾਂ ਕਿ ਮੱਝਾਂ ਨੂੰ ਪਾਈਆਂ ਹੋ ਗਏ ਓਏ ਵਾਵਾ ਸਾਲ ਹੋ ਗਏ ਆ ਸ਼ੁਰੂ ਤੋਂ ਹੀ ਬਜਮਾਂ ਚ ਹੀ ਡੰਗਣਾ ਚੇ ਵਿਚ ਰਹੇ ਆ ਕਿੰਨੇ ਕਿ ਰੱਖੇ ਨੇ ਪਸ਼ੂ ਤੁਹਾਡੇ ਕੋਲ ਵਾਵਾ ਬਾਈ ਆ ਤੇ ਇਹ ਸਾਈਡ ਤੇ ਬੱਜੇ ਦੇ ਸੀਗੇ ਇਹ ਮੜੇ ਹਜੇ ਪਾਜੀ ਪੰਜ ਪਸ਼ੂ ਮੜ ਗਏ ਕੀਮਤ ਕੀਮਤ ਪਾਜੀ ਦਾਜਾ ਲਾ ਲੋ ਕਿ ਲੋਕੀ ਹੁੰਦੇ ਆ ਕਿ ਪਸ਼ੂ ਦੇ ਦੋ ਲੱਖ ਲੈ ਲੋ 1.5 ਲੱਖ ਲੈ ਲੋ ਮੈਂ ਇੱਕ ਚੋਟੀ ਚੰਗੀ ਕਾਲੀ ਇੱਕ ਇੱਕ ਹੋੜੀ ਉਹ ਲੱਖ ਰੁਪਏ ਲੋਕੀ ਦੇਣ ਤਿਆਰੀ ਪਰ ਅਸੀਂ ਨਹੀਂ ਮੈਂ ਨਹੀਂ ਵੇਚਨੀ ਆ ਘਰ ਦੀਆਂ ਸੰਭੀਆਂ ਨੇ ਨੁਕਸਾਨ ਇੱਕ ਭਾਜੀ ਘਟੋ ਘੱਟ 3-4 4-5 ਲੱਖ ਦਾ ਤੇ ਹੋਈ ਗਿਆ। ਤੁਸੀਂ ਚੈੱਕ ਨਹੀਂ ਕਰਾਇਆ ਵੀ ਕਿਉਂ ਮਰੀਆਂ ਕੀ ਜਿੱਤ ਨਹੀਂ ਕਰਾਇਆ ਚੈੱਕਪ ਨਹੀਂ ਨਿਕਲਿਆ ਕੋਈ ਪਤਾ ਨਹੀਂ ਲੱਗਾ ਕੁਝ। ਕਈ ਗੈਂਡ ਦੇ ਡਿਸਕ ਪੈ ਗਈ ਆ ਜਾਂ ਕੋਈ ਪਤਾ ਨਹੀਂ ਲੱਗਾ ਕੀ ਜੱਕਰ ਹੋ ਗਿਆ। ਰੱਬ ਦੇ। ਚਕਾਰ ਨੂੰ ਜਾ ਜਾਂਦੇ ਆਂ ਕਿ ਸਾਨੂੰ ਕੋਈ ਮੁਆਵਜ਼ਾ ਮਿਲੇ ਥੋੜਾ ਬੋੜਾ। ਜੇ ਰਹੀਂ ਹੋਰ ਪਸ਼ੂ ਪਾ ਸਕੀਏ ਕਿਉਂਕਿ ਸਾਡੇ ਕੋਈ ਨਹੀਂ ਗੁਜਾਇਸ਼ ਜਾਂਦੀ ਕਈ ਹੋਰ ਪਸ਼ੂ ਪਾ ਸਕੀਏ। ਉਹ ਗਰੀਬ ਘਰੋਂ ਉੱਠੀਏ ਫਿਰ ਬੜਾ ਮਹੁੰਦਾ ਵਾ। ਨੁਕਸਾਨ ਹੜਾ ਕੋਈ 4 ਤੋਂ 5 ਲੱਖ ਤੋਂ ਵੱਧ ਹੀ ਹੋਇਆ ਹੁਣ। ਇਹ ਰੇਗਰ ਉਹਦੇ। ਸਾਸ਼ੀ ਗਾਲਪਾ ਜੀ ਮੇਰਾ ਨਾਮ ਆ ਸੁਖਮਨਦੀਪ ਸਿੰਘ ਮੈਂ ਪਿੰਡ ਮਕੰਦਪੁਰ ਦਾ ਰਹਿਣ ਵਾਲਾ ਆ ਇਹ ਮੇਰੇ ਚਾਚਾ ਜੀ ਦਾ ਲੜਕਾ ਆ ਤੇ ਪਰਸੋਂ ਸਵੇਰੇ ਅਸੀਂ ਮਤਲਬ ਰਾਤ 12:30 ਦੇ ਏੜ ਗੇਰ ਮੈਂ ਦੇਖਿਆ ਕਿ ਡੰਗਰ ਚੰਗੇ ਭਲੇ ਸੀਗੇ ਸਾਡੇ ਤੇ ਮੈਂ 12:30 ਦੇਖ ਕੇ ਬੱਦਲ ਬਹੁਤ ਜ਼ਿਆਦਾ ਹੈ ਬਾਰਿਸ਼ ਬਹੁਤ ਜ਼ਿਆਦਾ ਹੈ ਮੈਂ ਗੇਟ ਤੋਂ ਬਾਹਰ ਨਹੀਂ ਆ ਦੇਖਣ ਤੇ ਮੈਂ ਗੇਟ ਤੋਂ ਨਹੀਂ ਦੇਖਿਆ ਛਾਤੀ ਛੁਤੀ ਮਾਰੀ ਉਹ ਤੋਂ ਡੰਗਰ ਬਿਲਕੁਲ ਸਹੀ ਸਲਾਮਤ ਹੀ ਤੇ ਬਾਅਦ ਚ ਉਸ ਤੋਂ ਬਾਅਦ ਜਦੋਂ 4:30 ਵਜੇ ਮੈਂ ਮਤਲਬ ਇਹ ਉੱਠੇ ਸਾਰੀ ਫੈਮਿਲੀ ਇਹਨਾਂ ਦੀ ਤੇ ਅਸੀਂ ਵੀ ਇਹਨਾਂ ਨੇ ਮਤਲਬ ਸਾਾਨੂੰ ਇਹ ਹੁੰਦੇ ਬਹੁਤ ਪਾਈ ਹਾਲ ਹੁਣੀ ਪਤਾ ਕਿ ਕੀ ਗੱਲ ਹੋ ਗਈ ਮਤਲਬ ਨਿਕਲੇ ਬਾਹਰ ਦੇਖਿਆ ਦੁੱਖਿਆ ਨਾ ਡੰਗਰ ਜਿਹੜੇ ਜਿੰਨੇ ਵੀ ਸਾਰੇ ਮਤਲਬ ਸਾਰਿਆਂ ਦੇਥ ਹੋ ਗਈ ਡੰਗਣਾ ਜੀ ਤੇ ਇਹਨਾਂ ਦਾ ਜੋ ਵੀ ਸਾਰਾ ਫੈਮਿਲੀ ਸਰਕਲ ਸੀਗਾ ਸਾਰਾ ਉਹ ਡੰਗਰਾਂ ਦੇ ਸਿਰ ਤੋਂ ਚੱਲਦਾ ਸੀ ਤੇ ਇਹਨਾਂ ਨੇ ਮਤਲਬ ਦੁੱਧ ਦਾ ਮਤਲਬ 18 ਲੀਟਰ ਇੱਕ ਮੱਝ ਦੁੱਧ ਦੇਣ ਦੀ ਪਈ ਇਸ ਟਾਈਮ ਤੇ ਮਈਆਂ ਹਟੀਆਂ ਸੂਣ ਵਾਲੀਆਂ ਇੱਕ 20 20 ਤਰੀਕ ਲਾ ਕੇ ਸੂਪਣੀਆਂ ਤੇ ਇੱਕ ਉਹ ਤੋਂ ਬਾਅਦ 10 15 ਦਿਨਾਂ ਬਾਅਦ ਉਹ ਸੂਪਣੀਆਂ ਲਗਭਗ ਹੱਡਾ 25 26 ਲੀਟਰ ਜਿਹੜਾ ਦੁੱਧ ਘਰ ਦਾ ਜਾਣਾ ਸੀਗਾ ਮਤਲਬ ਡੇਰੀ ਦੇ ਉਹਦੇ ਸਿਰ ਤੋਂ ਇਹਨਾਂ ਦਾ ਸਾਰ ਤੇ ਚਲੋ 6 ਸਾਡ ਡੰਗਰਾਂ ਦਾ ਨੁਕਸਾਨ ਹੋਇਆ ਜਿਹੜਾ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਕੋਲ ਵੀ ਜਿਹੜਾ ਇਹਨਾਂ ਦੇ ਥੋੜੀ ਬੋਤੀ ਮਦਦ ਕੀਤੀ ਜਾਏ ਜੋ ਅੱਗੇ ਹੋਰ ਵੀ ਮਤਲਬ ਆਪਣੇ ਅੱਗੇ ਡੰਗਰ ਪਾਲ ਕੇ ਜਾਂ ਕੋਈ ਵੀ ਹੋਰ ਰੋਜ਼ਗਾਰ ਖੋਲ ਕੇ ਆਪਣਾ ਸਰਕਲ ਜਿਹੜਾ ਚਲਾ ਲੈਣਾ ਸਾਡੀ ਤੇ ਸਰਕਾਰ ਅਗੇ ਹੀ ਬੇਨਤੀ ਆ ਵਿਚਾਰੇ ਉਦੋਂ ਦੇ ਤੇ ਮਤਲਬ ਬਹੁਤ ਔਖੇ ਇਹਨਾਂ ਦਾ ਸਰਕਲ ਚੱਲਦਾ ਪਿਆ ਰੋਟੀ ਪਾਣੀ ਨਹੀਂ ਖਾਂਦੇ ਪਏ ਉਦੋਂ ਦਾ ਨਾਨਕੇ ਇਹ ਮੁੰਡਾ ਆਪਣੇ ਘਰੇ ਨਹੀਂ ਰਹਿ ਰਿਹਾ ਘਰੇ ਜੀਣੇ ਲੱਗਦਾ ਪਿਆ ਤੇ ਇਹਦੇ ਫਾਦਰ ਸਾਹਿਬ ਵੀ ਇਹ ਵੀ ਬਹੁਤ ਮਤਲਬ ਪੂਰੀ ਫੈਮਿਲੀ ਪੂਰੀ ਸਹੂਗ ਦੇ ਮਤਲਬ ਚੱਲਦੀ ਪਈ ਆ ਕਿ ਰੋਣਾ ਨਹੀਂ ਹਟਦੇ ਕ ਉਹਨਾਂ ਨੇ ਇਹੋ ਕਿਹਾ ਕਿ ਇਹਨਾਂ ਦੇ ਲਿਸ਼ਕ ਪਈ ਆ ਤੇ ਆਪਾਂ ਇੱਥੋਂ ਗਰਦਾਪੁਰੋਂ ਸਰਕਾਰੀ ਡਾਕਟਰਾਂ ਦੀ ਟੀਮ ਵੀ ਸੱਦੀ ਸੀਗੀ ਹੋਰ ਵੀ ਡਾਕਟਰ ਜਿੰਨੇ ਵੀ ਸਰਕਾਰੀ ਸਾਰੇ ਆਏ ਸੀਗੇ ਉੱਥੇ ਟੀਮ ਆਈ ਪੂਰੀ ਡਾਕਟਰਾਂ ਦੀ ਉਹਨਾਂ ਨੇ ਇਹੋ ਕਿਹਾ ਕਿ ਮਤਲਬ ਕੁਝ ਪਤਾ ਨਹੀਂ ਲੱਗਾ ਕੀ ਬਣਿਆ ਉਹਨਾਂ ਨੇ ਵੈਸੇ ਉਹਨਾਂ ਦੇ ਪੇਟ ਚੋਂ ਮਤਲਬ ਲੀਵਰ ਚੋਂ ਉਹਨਾਂ ਦੇ ਚੋਂ ਪੱਠੇ ਕੱਢੇ ਹੋਏ ਆ ਸੈਂਪਲ ਦਿੱਤਾ ਹੋਇਆ ਵਾ ਫਲੇ ਤੱਕ ਉਹਦੀ ਰਿਪੋਰਟ ਨਹੀਂ ਆਈ ਭਾਜੀ ਬਾਕੀ ਰਿਪੋਰਟ ਆਉਂਦੀ ਆ ਫਿਰ ਰਿਪੋਰਟ ਦੇ ਹਿਸਾਬ ਨਾਲ ਦੇਖਦੇ ਆ ਕਿ ਸਾਤਾ ਵਾ ਬਾਕੀ ਇਹਦੇ ਇਹੋ ਸਰਕਾਰ ਅੱਗੇ ਬੇਨਤੀ ਕਰਾਂਗੇ ਵੀ ਇਹਨਾਂ ਦੀ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਮਦਦ ਕੀਤੀ